ਜੀ ਭਾਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ ਪਿੰਡ ਪਠਾਨ ਨੰਗਲ।
ਇਹ ਕੀ ਘਟਨਾ ਵਾਪਰੀ ਰਾਤ ਸਮੇਂ?
ਇਹ ਵੀਰ ਜੀ ਘਟਨਾ ਰਾਤ ਬੀਤੀ ਰਾਤ ਨਾ ਇਹ ਟਰਾਂ ਦੋ ਤਿੰਨਾਂ ਟਰਾਂਸਫਾਰਮਾਂ ਦਾ ਲਾਗੋਂ ਤੇਲ ਕੱਢ ਕੇ ਲੈ ਗਏ ਆ ਤੇ ਉੱਤੋਂ ਝੋਨੇ ਦਾ ਸੀਜ਼ਨ ਆ ਤੇ ਜਦੋਂ ਇਸ ਤਰ੍ਹਾਂ ਲੱਗ ਜਾਣੇ ਪੰਜ ਸੱਤ ਦਿਨ ਖਰਾਬ ਹੋ ਜਾਂਦੇ ਆ ਤੇ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਰਾਤ ਗਸ਼ਤ ਵਧਾਈ ਜਾਵੇ, ਨਹੀਂ ਤੇ ਇਸ ਤਰ੍ਹਾਂ ਨੁਕਸਾਨ ਹੈ ਕਿਸਾਨ ਤੇ ਪਹਿਲਾਂ ਹੀ ਮੀਂਹ ਦਾ ਕੋਈ ਅਜੇ ਇੰਨਾ ਇੱਧਰ ਪ੍ਰਭਾਵ ਨਹੀਂ ਹੈਗਾ ਤੇ ਬੱਤੀ ਵੀ ਇਸ ਤਰ੍ਹਾਂ ਦੋ ਤਿੰਨ ਦਿਨ ਮਾਰੇ ਗਏ ਤੇ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਇਹ ਇਹ ਕਿਹਦੇ ਨਾਮ ਤੇ ਟਰਾਂਸਫਾਰਮਰ ਜਿਹਦਾ ਤੇਲ ਕੱਢਿਆ?
ਇਹ ਟਰਾਂਸਫਾਰਮ ਸਰਦਾਰ ਮਸ਼ਹੂਰ ਸਿੰਘ ਸਨ of ਸਰਦਾਰ ਭਾਨ ਸਿੰਘ ਦੇ ਨਾਂ ਤੇ ਆ।
ਹੋਰ ਕਿੰਨੇ ਟਰਾਂਸਫਾਰਮ ਜਿਨ੍ਹਾਂ ਦਾ ਤੇਲ ਕੱਢਿਆ?
ਅਜੇ ਦੋ ਤਿੰਨ ਦਾ ਤੇ ਪਤਾ ਲੱਗਾ, ਹੋਰ ਵੀ ਕਿਸੇ ਦਾ ਹੋ ਸਕਦਾ।
ਕੀ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਸਾਡੀ ਇਹੋ ਹੀ ਹੈ ਵੀ ਰਾਤ ਨੂੰ ਆਪ ਵੀ ਅਸੀਂ ਧਿਆਨ ਰੱਖਦੇ ਆ, ਫਿਰ ਪੁਲਿਸ ਵੀ ਇਹ ਰਾਤ ਨੂੰ ਇੱਕ ਦੋ ਵਾਰ ਚੱਕਰ ਲਾਇਆ ਕਰੇ ਜਿਹਦੇ ਨਾਲ ਇਹ ਇਹ ਜਦੋਂ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦਾ ਕੰਮ ਨਾ ਹੋਵੇ।
ਜੀ ਕੀ ਨਾਮ ਤੁਹਾਡਾ?
ਮੇਰਾ ਨਾਮ ਮਸ਼ਹੂਰ ਸਿੰਘ, ਪਿੰਡ ਪਠਾਨ ਨੰਗਲ।
ਅੱਛਾ, ਕੀ ਘਟਨਾ ਵਾਪਰੀ ਰਾਤ ਸਮੇਂ?
ਘਟਨਾ ਜੀ, ਟਰਾਂਸਫਾਰਮ ਦਾ ਤੇਲ ਭਾਵੇਂ ਰੋਜ਼ ਨਿਕਲ ਜੇ ਭਾਵੇਂ ਦਸਵੇਂ ਦਿਨ ਨਿਕਲ ਜੇ, ਕੋਈ ਸਾਨੂੰ ਉਮੀਦ ਹੀ ਨਹੀਂ ਆ ਵੀ ਅਸੀਂ ਸਵੇਰੇ ਮੋਟਰ ਆਪਣੀ ਚਲਾ ਲੈਣੀ ਆ, ਸਾਨੂੰ ਕੋਈ ਉਮੀਦ ਨਹੀਂ ਆ। ਪਲੇਟ ਤੇ ਅਸੀਂ ਕਰਤੀ ਆ, ਪਰ ਸਾਡੀ ਸਰਕਾਰ ਨੂੰ ਪ੍ਰੋਜਰ ਆ ਅਪੀਲ ਹੈ, ਸਰਕਾਰ ਇਹਦੇ ਬਾਰੇ ਕੋਈ ਮਸਲਾ ਹੱਲ ਕਰੇ। ਕੋਈ ਇੰਜੀਨੀਅਰਿੰਗ ਤੌਰ ਤੇ ਇੰਨਾ ਕੋਈ ਵੱਡਾ ਸਰਕਾਰ ਕੋ ਉਪਰਾਲਾ ਨਹੀਂ ਆ ਵੀ 5 ਸਾਲ ਹੋ ਗਏ ਆ ਤੇਲ ਨਿਕਲਿਆ, ਸਰਕਾਰ ਨੇ ਕੋਈ ਕਦਮ ਚੁੱਕਿਆ ਇਹਦੇ ਬਾਰੇ ਵੀ ਕੋਈ ਇਹੋ ਜਿਹਾ ਇਹਦਾ ਬੇਸ ਬਣਾ ਦਈਏ, ਇਹ ਇਹ ਕੰਮ ਹੋ ਹੀ ਨਾ ਸਕੇ। ਕਿ ਇਹ ਲੋਕ ਇਦਾਂ ਹੀ ਇਸੇ ਤਰ੍ਹਾਂ ਹੀ ਝੁਕਦੇ ਰਹਿਣਗੇ? ਸਾਡੀ ਸਰਕਾਰ ਅੱਗੇ ਪ੍ਰੋਜਰ ਅਪੀਲ ਹੈ, ਇਹਦਾ ਕੋਈ ਮਸਲਾ ਹੱਲ ਕਰਨ, ਨਹੀਂ ਤੇ ਇਹ ਕਿਸਾਨ ਦਿਨੋਂ ਦਿਨ ਹਰ ਗੱਲ ਤੇ ਔਖੇ ਹੋਣ ਡੇ ਆ।
ਇਹ ਕਿੰਨੇ ਕੁ ਟਰਾਂਸਫਾਰਮ ਸੀ ਜਿਨ੍ਹਾਂ ਦਾ ਤੇਲ ਨਿਕਲਿਆ ਵਾ?
ਇਹ ਤੇ ਜੀ ਨਿੱਤ ਹੀ ਨਿਕਲਦਾ ਰਹਿੰਦਾ, ਹੁਣ ਰਾਤ ਕੋਈ ਰਾਖੀ ਥੋੜਾ ਕਰ ਸਕਦਾ ਵੀ ਰਾਤ ਭਰ ਕੋਈ ਬੈਠਾ ਰਹੂ ਆਪਣੇ।
ਇਸ ਤੋਂ ਪਹਿਲਾਂ ਵੀ ਘਟਨਾ ਵਾਪਰ ਚੁੱਕੀਆਂ ਕੋਈ?
ਵਾਪਰਦੀਆਂ ਰਹਿੰਦੀਆਂ, ਇਹ ਤੇ ਆਮ ਸਰਕਾਰ ਨੂੰ ਵੀ ਇਹਦੇ ਬਾਰੇ ਚੰਗੀ ਤਰ੍ਹਾਂ ਪਤਾ ਵਾ, ਪਰ ਸਰਕਾਰ ਇਹਦਾ ਕੋਈ ਅਗਲਾ ਮਸਲਾ ਹੱਲ ਕਰੇ। ਇਹ ਥੋੜਾ ਵੀ ਆਉਂਦਾ ਆਉਂਦਾ ਕੋਈ ਤੇਲ ਕੱਢ ਕੇ ਗਾਂਹ ਜਾਵੇ, ਕੋਈ ਇਹੋ ਜਿਹਾ ਸਿਸਟਮ ਹੀ ਬਣਾਉਣ।
ਪੁਲਿਸ ਦਾ ਕੀ ਰਵੱਈਆ ਚੋਰਾਂ ਪ੍ਰਤੀ?
ਉਹ ਪੁਲਿਸ ਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪੁਲਿਸ ਤੇ ਥਾਣਾ ਮਹਾ ਬਚਾ ਰਹੀ ਆ।
ਨਹੀਂ ਕੋਈ ਉਹ ਗਸ਼ਤ ਵਗੈਰਾ ਕਰਦੀ ਰਾਤ ਸਮੇਂ ਜਿੱਦਾਂ ਕੋਈ?
ਨਹੀਂ ਨਹੀਂ, ਮੈਂ ਜਿਹੜੀ ਗੱਲ ਕਹਿ ਆ ਵੀ ਉਹ ਥਾਣਾ ਬਚਾ ਰਹੀ, ਬਸ ਇੰਨੀ ਉਹਨਾਂ ਦੀ ਬਹਾਦਰੀ ਆ। ਕੋਈ ਇੱਕ ਬੰਦਾ ਨਹੀਂ ਆ ਲੈਣ ਤੇ ਕੰਮ ਕਰਨ ਵਾਲਾ। ਸਰਕਾਰ ਕਾਹਦਾ ਰੰਗਲਾ ਪੰਜਾਬ ਬਣਾਉਣ ਡਈ ਆ? ਕੋਈ ਕਰਮਚਾਰੀ ਇੱਕ ਬੰਦਾ ਬੜੀ ਮੁਸ਼ਕਲ ਨਾਲ ਇਹ ਰਿਪੇਅਰ ਲਈ ਕਰਮਚਾਰੀ ਆ ਪ੍ਰਾਈਵੇਟ ਸਾਡੇ ਕੋਲ ਹੁਣ 4000 ਰੁਪਈਆ ਉੱਥੇ ਰਿਪੇਅਰ ਦੇਣ ਦੇ ਆ। ਕੀ ਕੀ ਸਰਕਾਰ ਇਹਦੇ ਬਾਰੇ ਮਤਲਬ ਕੋਈ ਕੋਈ ਕਦਮ ਹੈ ਇਹਨਾਂ ਦਾ? ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਸਿਸਟਮ ਨੂੰ ਬਦਲੀ ਕਰਨ, ਕੋਈ ਟਰਾਂਸਫਾਰਮ ਦੀ ਨਵੀਂ ਇਹੋ ਜੀ ਮਤਲਬ ਕੋਈ ਇਹਦੀ ਬੇਸ ਬਣਾਉਣ ਜਿਹੜਾ ਕੋਈ ਇਹ ਕੰਮ ਨਾ ਕਰ ਸਕੇ।
ਭਾਜੀ ਕੀ ਨਾਮ ਤੁਹਾਡਾ?
ਹਰਪਾਲ ਸਿੰਘ ਜੀ। ਬਾਅਦ ਚੋਂ ਅਸੀਂ 10:30 ਵਜੇ ਕਦੂ ਕਰਕੇ ਗਏ ਆ ਇੱਥੋਂ ਤੇ 5 ਵਜੇ ਆਏ ਆ ਸਵੇਰੇ ਅਸੀਂ, ਤੇ ਆਉਂਦਿਆਂ ਨੂੰ ਟਰਾਂਸਫਾਰਮ ਸਾਡੇ ਆ ਚਾਵਾਂ ਟਰਾਂਸਫਾਰਮਾਂ ਦਾ ਤੇਲ ਨਿਕਲ ਗਿਆ, ਉੱਤੋਂ ਰਾਡ ਰੂਟ ਸਭ ਤੋੜਤੇ ਆ। ਤੇ ਇਹਨਾਂ ਦੀ ਨਾਂ ਤੇ ਪੁਲਿਸ ਆਉਂਦੀ ਆ, ਪਤਾ ਨਹੀਂ ਉਹ ਪਿੰਡੋਂ ਜਦੋਂ ਪਰਿਓ ਕਿਤੇ ਹਾਰਨ ਮਾਰ ਦਿੰਦੀ ਮੋੜ ਤੇ ਹੀ ਵੀ ਅਸੀਂ ਫਿਰਦੇ ਆ ਗਸ਼ਤ ਕਰਦੇ। ਸਰਕਾਰਾਂ ਦੀ ਸਾਡੇ ਕੋਲ ਹੈ ਕੱਖ ਨਹੀਂ, ਉਹ ਤਾਂ ਆਪ ਕਰਜ਼ਾਈ ਸਰਕਾਰ ਤੇ। ਇਹ ਆਏ ਹੱਥ ਜੋੜ ਕੇ ਬੇਨਤੀ ਆ ਵੀ ਇਹ ਚੋਰਾਂ ਨੂੰ ਨੱਥ ਪਾਈ ਜਾਵੇ, ਗਸ਼ਤ ਵੀ ਵਧਾਈ ਜਾਵੇ, ਪਰ ਗਸ਼ਤ ਨੇ ਕੱਖ ਨਹੀਂ ਕਰਨਾ ਜਦੋਂ ਤੱਕ ਆਪਾਂ 10 10 ਪੰਜ ਪੰਜ ਸੱਤ ਸੱਤ ਬੰਦੇ ਬੰਬੀਆਂ ਆਪਣੀਆਂ ਪੈਰਾਂ ਨਾਲ ਆਇਆ, ਹੁਣ ਤੱਕ ਕੋਈ ਬਚਾ ਨਹੀਂ ਜ਼ਿਮੀਂਦਾਰ ਜ਼ਿਮੀਂਦਾਰ ਤੇ ਪੈਰੋਂ ਪੈਰ ਠਾਹ ਮਰਨ ਡਿਆ ਵਿਚਾਰਾ, ਥੱਲੇ ਆਉਣ ਡਿਆ। ਇਹ ਹੱਥ ਜੋੜ ਕੇ ਬੇਨਤੀ ਸਾਡੀ ਵੀ ਇਹਨਾਂ ਨੂੰ ਟ੍ਰਾਂਸਫਾਰਮ ਚਲੋ ਦੂਜੇ ਤੀਜੇ ਦਿਨ ਮਿਲ ਜਾਣੇ ਚਾਹੀਦੇ ਆ, ਸਰਕਾਰ ਕੋਲ ਕਿਹੜੇ ਪੈਸੇ ਨਹੀਂ ਹੈਗੇ, ਬਥੇਰਾ ਸਰਕਾਰ ਕਰਜ਼ਾ ਚੁੱਕਣ ਟੱਕਰੀ ਆ ਸੈਂਟਰ ਗਵਰਨਮੈਂਟ ਕੋਲ।